ਕੁੱਕਰ ਦੀਆਂ ਵੱਜਣ ਲੱਗ ਗਈਆਂ ਨੇ ਸੀਟੀਆਂ।
ਕਿੰਨਾ ਪਿਆਰ ਆ।
ਤੇ ਚਾਹ ਵੀ ਇੱਧਰ ਬਣ ਗਈ ਏ। ਕੀ ਖਾਣ ਡਿਆ? ਮੇਰਾ ਹੀ ਬਚਿਆ ਖਾਣ ਡਿਆ।
ਹੋਰ ਲੈ ਲੈਣਾ ਮਾਸੀ ਕੋਲੋਂ। ਮਾਸੀ, ਆ ਨਹੀਂ ਮੈਂ ਖਾਣਾ।
ਨਹੀਂ, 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 ਮੇਰਾ ਨਹੀਂ ਆ। ਉਹ ਮੇਰਾ ਨਹੀਂ ਆ ਭਰਾ।
ਹੋਰ ਕੋਈ ਪਾ ਕੇ ਦੇ।
ਇਹ ਕਿਹੜਾ ਖਰਾਬ ਆ?
ਸਾਂਸ ਨੇ ਖਾਧਾ ਨਾ।
ਚੱਲ welcome ਕਰ ਨਵੇਂ ਵਲੌਗ ਦੇ ਵਿੱਚ।
ਚਾਹ ਬਣਾ ਕੇ ਲਿਆਓ।
ਨਵੇਂ ਵਲੌਗ ਦੇ ਵਿੱਚ welcome ਕਰ, ਚਾਹ ਬਣੀ।
ਲੋਕਾਂ ਨੂੰ ਚਾਹ ਬਣਾ ਕੇ ਲਿਆ।
ਪਹਿਲਾਂ welcome ਕਰ ਨਵੇਂ ਵਲੌਗ 'ਚ, ਚਾਹ ਬਣੀ ਆ। ਕਹਿ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗਾਇਸ, ਅੱਜ ਤੁਹਾਡਾ ਸਵਾਗਤ ਹੈ ਨਵੇਂ ਵਲੌਗ ਦੇ ਵਿੱਚ।
ਹਾਂਜੀ, ਨਵੇਂ ਵਲੌਗ 'ਚ ਸਵਾਗਤ ਆ ਤੇ ਚੈਨਲ ਨੂੰ ਕਰ ਦਿਓ
ਸ਼ੱਕਰਪਾਰਾ।
ਤੇ ਲਾਈਕ, ਕਮੈਂਟ, ਸ਼ੇਅਰ ਵੀ ਕਰਿਓ। ਤੇ ਇਹ ਮੁੰਡਾ ਜਿਹੜਾ ਥੋੜਾ ਜਿਹਾ ਮੈਂਟਲ ਹੋ ਗਿਆ, ਮੈਂਟਲ ਇੱਥੋਂ ਜਿਹੜਾ ਇਹਦਾ ਹੁੰਦਾ ਨਾ, ਮੈਂ ਦਿਮਾਗ ਦਾ ਜਿਹੜਾ ਆਹ ਜਿਹੜੀ ਚੀਜ਼ ਹੁੰਦੀ ਹੈ ਨਾ, ਇਹ ਥੋੜੀ ਢਿੱਲੀ ਹੋ ਗਈ ਹੈ। ਤੇ ਹੁਣ ਬਹਿ ਗਿਆ ਬਸ, ਸਵੇਰ ਤੋਂ ਲੈ ਕੇ ਰਾਤ ਤੱਕ ਇਹਦਾ ਫੋਨ ਜਿਹੜਾ ਉਹ ਨਹੀਂ ਮੁੱਕਦਾ। ਤੇ ਨਮਕੀਨ ਦੀ ਕੌਲੀ ਇੱਧਰ ਰੱਖ ਲਈ ਇਹਨੇ, ਬਸ ਇਹਦਾ ਇਹੀ ਕੰਮ ਜੇ, ਹੋਰ ਇਹਨੂੰ ਕੋਈ ਕੰਮ ਨਹੀਂ, ਹੈਨਾ? ਬੋਲ ਪਾ ਹੁਣ। ਕੀ ਕਰ ਰਹੇ ਹੋ? ਹੈਂ? ਫੋਨ ਦੇਖਣਾ? ਹੋਰ ਕੋਈ ਕੰਮ ਨਹੀਂ? ਹੁਣ ਲੱਗੇ ਹੋਏ ਆ ਗਾਇਜ਼ ਅਸੀਂ ਚਾਹ ਪੀਣ, ਜਿੱਦਾਂ ਕਿ ਤੁਹਾਨੂੰ ਪਹਿਲਾਂ ਵਲੌਗ 'ਚ ਦੱਸਿਆ। ਤੇ ਇੱਧਰ ਆਪਣਾ ਦਾਲ ਦਾ ਭੁੱਜ ਰਿਹਾ ਏ ਤੜਕਾ। ਅੱਜ ਬਣਾਈ ਆ ਸਿੰਪਲ ਜਿਹੀ ਦਾਲ। ਸ਼ਾਮ ਦਾ ਟਾਈਮ ਆ, ਵਲੌਗ ਆਪਾਂ ਸਟਾਰਟ ਕਰ ਦਿੱਤਾ ਤੇ ਵਲੌਗ ਤੇ ਪਹਿਲਾਂ ਦਾ ਸਟਾਰਟ ਕੀਤਾ, ਹੁਣ ਕੰਟੀਨਿਊ ਕਰਾਂਗੇ। ਚਾਹ ਚੂ ਪੀ ਲਈਏ, ਬਾਹਰ ਬੱਦਲ ਹੋਇਆ ਵਾ, ਬਾਰਿਸ਼ ਦਾ ਮੌਸਮ ਹੈ। ਅੱਛਾ, ਇਹ ਸੁੱਚੀ ਹੈ। ਮੰਮੀ ਗੁੰਨ੍ਹਦੇ ਪਏ ਨੇ ਇੱਧਰ ਆਟਾ।
ਮੈਂ ਪਾਈ ਜਦੋਂ
ਤੜਕਾ ਭੁੱਜ ਗਿਆ ਜੇ। ਭੁੱਜ ਤੇ ਗਿਆ, ਇਹਨੂੰ ਕਿੱਦਾਂ ਭੁੰਨਣਾ? ਭੁੰਨ ਭੁੰਨ ਕੇ ਇਹਦਾ ਸੁੰਡਾ ਬਣਾਉਣਾ ਵਾ। ਲਾਲ ਹੋ ਗਿਆ ਹੈ। ਤੇ ਬਾਕੀ ਚਲੋ ਠੀਕ ਆ ਗਾਇਜ਼, ਮੱਲੀ ਸਾਹਿਬ ਵੀ ਫ੍ਰੀ ਫਰੂ ਹੋ ਜਾਣ, ਫਿਰ ਕਰਦੇ ਆ ਵਲੌਗ ਕੰਟੀਨਿਊ ਤੇ ਮਿਲਦੇ ਆ ਤੁਹਾਨੂੰ। ਮੱਲੀ ਸਾਹਿਬ ਇੱਥੇ ਹੀ ਆ, ਮੱਲੀ ਸਾਹਿਬ ਇੱਥੇ ਖਲੋਤੇ ਸੀ। ਚਲੋ ਬਾਅਦ ਚ ਬਣਾਉਂਦੇ। ਲੈ ਵੀ ਖਾਈ ਜਾਂਦਾ, ਅੰਦਰੋਂ ਚਾਕਲੇਟਾਂ ਲਈ ਆਉਂਦਾ, ਲਈ ਆਉਂਦਾ।
ਖਾਣ ਪੀਣ ਦਾ ਤਾਂ ਮਾਹਰ ਏ।
ਓਏ ਰੱਬਾ ਏ।
ਤੂੰ ਦੱਸ ਦਿੱਤਾ ਉਹਨੂੰ ਤੇ ਉਹਨੇ ਖਾਣੀਆਂ ਹੀ।
ਬੋਝਾ ਭਰਿਆ ਈ ਇਹਨੇ। ਪ੍ਰਭ, ਸਾਰੀਆਂ ਖਾ ਗਿਆ ਜੇ।
ਚੱਲ ਕੋਈ ਨਹੀਂ, ਫੋਨ ਮੇਰੇ ਕੋਲ ਪਤਾ ਜਿੰਨਾ ਚਿਰ ਦੇਂਗਾ ਨਾ, ਫੋਨ ਆ ਗਿਆ ਹੋਰ ਕੰਮ। ਕੀ ਕਰੂੰਗੀ ਵੇਚ ਕੇ ਤੇ ਕੰਮ।
ਵੇਚ ਕੇ ਤੇ ਚਾਕਲੇਟਾਂ ਖਾਊਂਗੀ।
ਦੇਣ ਲੱਗਾ ਤੈਨੂੰ ਇਹ ਦਵੇ।
ਲੈ ਵੀ ਕਿੰਨੀਆਂ ਲਿਆਂਦੀਆਂ ਇਹਨੇ ਤੇ ਪ੍ਰਭ ਇੱਕ ਦਿਨ ਚ ਹੀ ਲਾ ਦੇਣਾ ਕੰਮ।
ਡੱਬਾ ਜਿਹਾ ਲੁਕਾ ਲਾ, ਜਿਹੜੀ ਇੱਕ ਦੋ ਹੈਗੀ ਏ, ਉਹ ਮੁਕਾ ਦੇਣੀ ਰਾਤ ਰਾਤ। ਕਿਉਂ ਰਬਾਬ?
ਨਿੱਕੀ ਜੀ ਵੇਖੋ।
ਰਬਾਬ, ਤੇਰੀਆਂ ਚੀਜ਼ਾਂ ਖਾ ਲਈਆਂ ਇਹਨੇ।
ਰਬਾਬ ਲਈ ਲਿਆਂਦੀਆਂ ਸੀ, ਉਹਨੂੰ ਪਸੰਦ ਹੀ ਨਹੀਂ ਆਈਆਂ।
ਰਬਾਬ ਖਾਣ।
ਥੋੜਾ ਜਿਹਾ ਕਮੀਜ਼ ਉਹਦਾ ਠਾਂਹ ਕਰ ਰਬਾਬ ਦਾ ਪਿੱਛੋਂ।
ਐ ਨੂੰ ਕਰ, ਐ ਨੂੰ ਹੈ ਯੋ।
ਬਸ ਆਹ ਕੰਮ ਰਹਿ ਗਿਆ, ਇਹ ਕੰਮ ਰਹਿ ਗਿਆ।
ਭੰਗੜਾ ਪਾ ਉੱਤੇ ਹੁਣ,
ਅੱਬਾ ਜੀ ਤਾਂ ਬੱਬਾ ਜੀ ਤਾਂ।
ਭੰਗੜਾ ਪਾ ਉੱਤੇ।
ਇੱਥੇ ਰੱਖ ਕੇ ਤੇ ਛੱਡੋ ਕੰਨਾਂ ਤੇ ਚਾਰ।
ਆ ਕੇ ਤੁਹਾਡੇ ਆ ਜਾ।
ਵੇਖ ਲਓ ਗਾਇਜ਼, ਇਹਦੇ ਹਾਲ। ਚਾਕਲੇਟਸ ਲਿਆਂਦੀਆਂ ਸੀ, ਡੱਬਾ ਪੂਰਾ ਪਿਆ ਤੇ ਔਰ ਬਾਬ ਨੂੰ ਪਸੰਦ ਨਹੀਂ ਆਈਆਂ ਤੇ ਹੁਣ ਇੱਕ ਇੱਕ, ਦੋ ਦੋ, ਤਿੰਨ ਤਿੰਨ, ਚਾਰ ਚਾਰ ਕਰਕੇ ਲਈ ਆਉਂਦਾ। ਹਾਏ, ਉਹ ਹੋਰ ਕੱਢ ਲਈ ਦੀ ਭੁੱਖ ਵਰਤਾਈ ਨਹੀਂ।
ਮੈਂ ਨਹੀਂ ਖਾਧੀ ਕੋਈ, ਮੈਂ ਇੱਕੋ ਚੋਕਲੇਟ ਖਾਧੀ ਆ।
ਸੱਚੀ ਦੱਸ।
ਸੱਤ ਅੱਠ ਲਾ ਲਾ ਚੱਲ।
ਹਾਏ ਰੱਬਾ, ਉਹਨੂੰ ਕਿਤੇ ਚੜਾਤਾ ਹੀ।
ਆ ਜਾ, ਆ ਜਾ, ਆ ਜਾ। ਸੁਸੂ ਕੀਤਾ ਈ ਨਾ?
ਉਹ ਵੀ ਬੜੀ ਖੁਸ਼।
ਸੁਸੂ ਕੀਤਾ ਈ।
ਨਹੀਂ, ਉਹਨੇ ਪਾਣੀ ਡੋਰ ਲਿਆ ਵਾ ਆਪਣੀ।
ਦਾਦਾ ਨੂੰ ਦੇਖ ਲੋ ਜਾ।
ਨਾ ਯਾਰ, ਪੰਗੇ ਲਿਆ ਕਰ ਯਾਰ ਤੂੰ।
ਆ ਖਲੋ ਜਾ, ਖਲੋ ਜਾ, ਵੇਖੀ ਤੇਰੀ ਗੁੱਤ ਕਰਦਾ।
ਵੇਖ ਲੈ ਭਰਾ, ਵੱਡਿਆ ਜੇ ਪੰਗੇ ਲੈਣ।
ਹੋਇਆ ਤੇਰੀ ਗੁੱਤ ਕਰਕੇ ਦੱਸਦਾ ਮੈਂ, ਜੇ ਨਾ ਕਰੂ ਤਾਂ ਕਰ।
ਕਾਹਦੇ ਬਾਪ?
ਵੇਖੀ ਗਾਇਸ,
ਤੈਨੂੰ ਤਾਂ ਬਹੁਤ ਅਕਲ ਹੋਣੀ ਗੁੱਤ ਕਰਨ ਦੀ।
ਲਿਆ ਸੁੱਟਦੀ।
ਗੁੱਤ ਦਾ ਕਦੀ ਮੂੰਹ ਵੀ ਵੇਖਿਆ ਈ?
ਆ ਵੇਖ, ਵੇਖੀ।
ਆ ਵੇਖ ਲਓ ਇਹਦੇ ਕੰਮ। ਅਰਬਾਬ, ਆਏ ਮਾਰੋ ਇਹਨੂੰ।
ਨਾ ਨਾ, ਹੁਣ ਹੋ ਗਿਆ ਸਿੱਧਾ।
ਅੱਗੇ ਨਹੀਂ ਸਵੇਰੇ ਰੱਖਿਆ ਜਾਊ। ਆ ਮਾਰਦਾ ਮੈਨੂੰ, ਮਾਰਦਾ ਮੈਨੂੰ। ਉੱਠੋ, ਮਾਰੋ ਇਹਨੂੰ, ਮਾਰੋ ਇਹਨੂੰ, ਮਾਰਦਾ ਹੀ।
ਵਾਪਸ ਟਾਈਮ ਹੈ।
ਪਾਵਰ ਤੇ ਕਹਿ ਮੈਨੂੰ ਹਟਾਓ।
ਓ ਮਗਰਮੱਛ ਆਇਆ।
100 ਰੁਪਏ ਢਾਇਆ ਜੋ ਵੀ ਹੈ। ਕੀ ਕਾਂਡੀ ਹੈ?
ਜੂੜੀ ਜੂੜੀ ਜੂੜੀ
100 ਪਾ ਜਾਂਦ ਪੰਜ ਇੱਕ।
ਪਾਰੀ ਕਰ ਦੋ।
ਗੰਡੀ।
ਥੋੜੇ ਸਵਾਦ ਲੱਗਣੇ ਚਾਕਲੇਟ।
ਆਵੇ।
ਵੇਖ ਲਓ ਇਹਦਾ ਹਾਲ।
ਹੁਣ ਮੁੱਕ ਚੱਲੀ ਨਾ, ਸਵਾਦ ਲੱਗਣ ਦੀ।
ਆਹੋ ਲੈ ਵੀ ਅਕਲ ਤੇ ਹੈ ਹੀ ਨਹੀਂ ਤੇ ਨਾ ਹੀ ਤੈਨੂੰ ਆਉਣੀ ਆ। ਕਿੱਥੋਂ ਆਇਆ ਤੂੰ? ਉਹਨੂੰ ਅਕਲ ਮਾਸ ਨੇ ਕਿਉਂ ਦਿੱਤੀ?
ਡਰਦੀ ਕਿਉਂ ਫਿਰ? ਡਰਦੀ ਕਿਉਂ?
ਚੱਲ ਕਰ, ਚੱਲ ਕਰ, ਚੱਲ ਚੱਲ ਦੋਰੀ ਕਰ।
ਡਰਦੀ ਕਿਉਂ? ਆਵੇ, ਡਰਦੀ
ਉਹ ਤੇ ਉਦਾਂ ਹੀ ਭਲੇ ਦੀਆਂ ਅੱਖਾਂ ਬੰਦ ਹੋਈ ਦੀਆਂ। ਚੱਲ ਲਿਆ ਤੈਨੂੰ, ਤੂੰ ਕਰ, ਤੂੰ ਕਰ। ਤੇ ਤੂੰ ਕਿਉਂ ਡਰਿਆ?
ਮੈਂ ਨਹੀਂ।
ਇਹ ਕਿਉਂ ਡਰਿਆ ਰਬਾਬ?
ਗਾਇਸ, ਗਾਇਸ, ਸੰਗੀ ਘੜਦੀ ਇਹਦੀ ਆ।
ਖਾਓ ਖਾਓ ਪੁੱਤ ਖਾਓ, ਉਹ ਲੈ।
ਆ ਮੇਰਾ ਗਲ ਘੁੱਟਤਾ ਆ।
ਆਇਆ ਆਇਆ ਆਇਆ।
ਭਰਾ ਨੇ ਕੀਤਾ ਭੈਣ ਦਾ ਕਤਲ।
ਹਾਂ, ਲੜ ਗਏ ਟੋਫੀਆਂ ਚੋਕਲੇਟਾਂ ਤੋਂ। ਭੈਣ ਨੇ ਮਨਾ ਕਰਤਾ ਟੋਫੀਆਂ ਦੇਣ ਤੋਂ ਤੇ ਭਰਾ ਨੇ ਕਰਤਾ ਕਤਲ।
ਕੀ ਗੋਲਿਆ ਵਾ ਤੈਨੂੰ?
ਪਰਨਾ ਵੇ ਜਿੱਦਾਂ ਬਾਬੇ ਟੁੱਲੂ ਨੇ ਬੰਨਿਆ ਹੁੰਦਾ।
ਇਹ ਸ਼ਦਾਨਾ, ਇਹ ਮੈਂ ਕਲਾਸਾਂ ਲਾਇਆ ਕਰਨੀਆਂ ਵਾ, ਲੋਕਾਂ ਨੇ ਮੇਰੇ ਕੋਲ ਸਿੱਖਣ ਆਇਆ ਕਰਨਾ ਵਾ ਕਿ ਭਾਈ ਪਰਨਾ ਦੱਸੋ ਕਿੱਦਾਂ ਬੰਨਿਆ ਵਾ।
ਬਹੁਤ। ਕੀ ਜੇ ਪਰਨਾ ਬੰਨਿਆ ਨਾ ਤੇ ਪਰਨੇ ਦਾ ਸਤਿਕਾਰ ਵੀ ਕਰੋ ਤੇ ਇਹਨੂੰ ਵਧੀਆ ਤਰੀਕੇ ਨਾਲ ਬੰਨੋ।
ਸਤਿਕਾਰ ਕਰੋ ਵਧੀਆ।
ਤੇ ਤੂੰ ਇੱਥੇ ਇੱਕ ਨੂੰ ਇੱਥੇ ਕਰ ਲੈਣੀ।
ਆਵੇ ਸ਼ਦਾਨਾ, ਇਹਨੂੰ ਆਂਦੇ, ਇਹਨੂੰ ਐ ਕਰਕੇ ਐ ਕਰ ਲਈਦਾ ਵਾ, ਇਹਨੂੰ ਜੈਕ ਲੱਗਾ ਹੈ।
ਤੇ ਪਿੱਛੇ ਜਿਹੜੇ ਵਾਲ ਜੈਕ ਲੱਗਾ ਤੇ ਪਿੱਛੇ ਵਾਲ।
ਸ਼ਦਾਨਾ, ਇਹ ਉਹ ਮੈਂ ਸਤਿੰਦਰ ਸਰਤਾਜ ਆ।
ਸਰਤੀ।
ਹਾਂ, ਬਹੁਤ ਸ਼ਕਲ ਹੈਗੀ ਤੇਰੀ ਸਰਤਾਜ ਵਰਗੀ।
ਸਰਤਾਜ, ਸਰਤਾਜ।
ਆਂਦਾ ਮੈਂ ਸਤਿੰਦਰ ਸਰਤਾਜ ਆ ਹੈਗੀ।
ਉਹ ਜਾ ਕਹਿਣਾ ਆਉਣੀ ਸੱਤੀ ਜੀ ਇਹਦੇ ਨਾਲ।
ਆ ਮੰਮੀ ਸ਼ਕਲ ਕਿੱਥੇ? ਇਹੀ ਫੋਨ ਹੈ ਨਾ, ਇਹੀ ਭੰਨੂ।
ਆਓ ਫੜ ਤੂੰ।
ਆ ਮਾਰ ਲਾ। ਉਰੇ ਆ।
ਮਾਸੀ ਦਾ ਕਮਾਰੇ।
ਸ਼ਾਦ ਆ, ਖਾ, ਸਾਰੀ ਖਾ।
ਦਿਖਾਓ, ਇੱਧਰ ਵੀ ਦਿਖਾਓ ਕਾਕਾ ਸਾਡਾ। ਆਏ।
ਭਾਜੀ, ਇਹ ਗਾਇਸ ਆ ਮੋਟਰਸਾਈਕਲ ਵੇਚਣਾ ਵਾ।
ਮੇਰੀ ਗੱਲ ਸੁਣ, ਆ ਮੁੰਡਾ, ਗੱਲ ਸੁਣੋ ਗਾਇਸ, ਇੱਧਰ ਸੁਣੋ, ਇੱਧਰ ਗਾਇਸ, ਆ ਮੁੰਡੇ ਨੂੰ ਹੀ ਵੇਚਣਾ ਵਾ।
ਤੇ 5000 ਲੈਣਾ ਵਾ।
ਜੇ ਕਿਸੇ ਨੇ ਆਪਣੇ ਘਰ 'ਚ ਰੱਖਣਾ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ। ਇਹ ਜਿਹੜਾ ਸਿਰ
ਫ੍ਰੀ
ਜੇ ਕੋਈ ਪੱਠੇ ਪੁੱਠੇ ਪਾਉਣੇ ਤੇ
ਦਰਦ ਹੈ, ਇਹ ਜਿਹੜੀ ਸਿਰ ਦਰਦ ਹੈ ਨਾ, ਇਹ ਹੁਣ
ਫ੍ਰੀ ਫ੍ਰੀ ਫ੍ਰੀ। ਕਿੰਨੇ ਰੇਟ ਦੱਸੋ, ਰੇਟ
ਪੱਠੇ ਪੁੱਠੇ ਪਾਉਣੇ ਆ।
ਵੀ ਕੈਮਰਾ ਸਿੱਧਾ ਰੱਖ।
ਰੇਟ ਰੇਟ ਨਾਲ ਅਸੀਂ 10,000 ਦਵਾਂਗੇ ਗਾ।
ਇਹ ਗੱਲ ਸੁਣ, ਜਿਹੜਾ ਇਹ ਸਿਰ ਦਰਦੀ ਹੈ ਨਾ, ਇਹ ਸਾਡੇ ਕੋਲ ਹੁਣ ਨਹੀਂ ਲਈ ਜਾਂਦੀ, ਆਪਾਂ ਬੜੇ ਤੰਗ ਆ। ਤੇ ਤੂੰ ਜਾ ਆਪਣੇ ਘਰ।
ਨਹੀਂ, ਦੱਸੋ ਕਿੰਨੇ ਦਾ ਵੇਚਣਾ ਅੱਜ?
ਮੈਂ ਕਹਿਣ ਡਈ ਤੂੰ ਆਪਣੇ ਘਰ ਜੇ।
ਇਹ ਕਿੰਨੇ ਦਾ ਮੈਨੂੰ ਵੇਚਣਾ? ਨਾਲ 10,000 ਰੁਪਿਆ ਗਾਇਸ ਤੁਹਾਨੂੰ ਦਵਾਂਗੇ।
ਇਹ ਜੇ ਕਿਸੇ ਨੂੰ ਚਾਹੀਦਾ ਹੋਊਗਾ, ਕੋਈ ਇਹਦਾ ਰੇਟ ਨਹੀਂ ਜੇ, ਇੱਕ ਮਿੰਟ, ਨਾ ਕੋਈ ਰੇਟ ਨਹੀਂ, ਕੋਈ ਮੁੱਲ ਨਹੀਂ, ਨਾਲ ਹੀ 1 ਲੱਖ ਰੁਪਈਆ ਦੇਵਾਂਗੇ ਤੇ ਇਹਨੂੰ ਲੈ ਜਾਓ।
ਨਾਲ ਨਾਲ ਪੈਸੇ ਦਵਾਂਗੇ ਕਹਿ।
1 ਲੱਖ ਰੁਪਈਏ ਦਾ ਮੁੱਲ ਤੇ ਮੇਰੇ ਵੱਲੋਂ ਪੱਠੇ ਪਵਾਇਓ, ਜੋ ਮਰਜ਼ੀ ਕਰਾਇਓ, ਸਾਨੂੰ ਕੋਈ ਪਰਵਾਹ।
ਹਾਂ,
ਠੀਕ ਹੈ ਨਾ ਮੱਲੀ ਸਾਹਿਬ?
ਲੈ
ਮੁੰਡਾ ਕੰਮ ਬੜੇ ਕਰਦਾ ਜੇ।
ਮੱਲੀ ਸਾਹਿਬ,
ਆਹ ਡੰਗਰ ਲੱਗਣ ਡੇ।
ਮੱਲੀ ਸਾਹਿਬ, ਉਹ ਦੇਖੋ।
ਉਰੇ ਆ, ਬਾਪ ਭੱਜ ਗਿਆ, ਭੱਜ ਗਿਆ, ਭੱਜ ਭੱਜ।
ਅੱਜ ਠੰਡੀ ਸੀਗੀ।
ਲੈ ਜਾਓ, ਜਾਓ, ਜਿੰਨੇ ਇਹਨੂੰ ਖੜਨਾ, ਫ੍ਰੀ ਛੁੱਟੀ, ਖੁੱਲੀ ਛੁੱਟੀ। ਚੱਲ ਵੇ ਚੱਲ। ਤੇ
ਚੀਜੀ
ਮੋਟਰਸਾਈਕਲ ਵੇਚਣਾ ਗਾਇਸ।
ਜਿੰਨੇ ਜਿੰਨੇ ਇਹਨੂੰ ਖੜਨਾ ਹੋਊਗਾ ਸਿਰਦਰਦੀ ਨੂੰ ਆਪਣੇ ਘਰ, ਉਹ
ਖਾ ਲਓ।
ਨੰਬਰ ਡਾਇਲ ਕਰੋ 988322।
ਨੰਬਰ ਕੰਟੈਕਟ ਨੰਬਰ ਦੇ ਦਾਂਗੇ ਤੇ ਲੈ ਜਿਓ।
ਖਾ ਲਓ।
7087150274, ਕਰੋ ਮੈਨੂੰ ਸੰਪਰਕ।
ਇਹਦਾ ਨੰਬਰ ਹੈਗਾ ਜੇ, ਨਹੀਂ ਨਹੀਂ, 70 871 ਨਹੀਂ, 1,91,000।
7087 ਤੇ 50274। ਗਾਇਸ, ਸੰਪਰਕ ਕਰੋ 7087150274, ਇਹ ਮੇਰਾ ਨੰਬਰ ਆ।
ਕੀ ਆ? ਕਿੱਥੇ ਉਲਟੀ ਆਈ?
ਕਿਸੇ ਨੇ ਮੈਨੂੰ ਖਰੀਦਣਾ ਹੋਵੇ ਤਾਂ ਸੰਪਰਕ ਕਰ ਸਕਦਾ।
ਕੋਈ ਨਾ, ਕੋਈ ਨਾ।
ਤੁਸੀਂ ਨਾ ਖਾਈ ਜਾਓ ਪਸ ਖੇ,
ਆਹ ਵੇਖੋ ਸਾਡਾ ਕਾਕਾ, ਆਹ ਵੇਖੋ।
ਪਸ ਖੇ ਨਾ ਖਾਓ।
ਉਹਨੂੰ ਊ ਕਰਨਾ ਸਿਖਾਤਾ ਹੀ।
ਆ ਊ ਕੀ ਕਰਦੀ ਆ?
ਸਾਰੇ ਇੱਥੇ ਲਵੇ ਵੱਧ ਸੋ ਵੱਧ, ਕੋਈ ਘੱਟ ਨਹੀਂ ਹੈਗਾ।
ਲਾ
ਇੱਕ ਆੜਾ
ਗਾਇਸ, ਅਸੀਂ ਮੋਟਰਸਾਈਕਲ ਵੇਚਣਾ ਵਾ, ਜੇ ਕਿ ਵੀਰ ਭਰਾ ਨੇ ਲੈਣਾ ਹੋਵੇ ਤੇ ਨਹੀਂ, 5000 ਰੁਪਿਆ ਮੋਟਰਸਾਈਕਲ ਦਾ ਲੈਣਾ ਵਾ।
ਮੈਂ ਕਿਹਾ ਵੀ ਮੁੰਡਾ ਵੇਚਣਾ ਸੀ।
ਵੱਧ ਮੇਰਾ ਦਿਮਾਗ ਨਾ ਚੱਟ।
5000 ਰੁਪਿਆ ਲੈਣਾ ਮੋਟਰਸਾਈਕਲ ਦਾ।
ਕਿਹਦਾ?
ਤੇ ਗੈਰ ਦੋ ਉਹ ਦੋ 12,000 ਲਓ ਤੇ ਦੋਵੇਂ ਦੋ।
ਤੇਰਾ? ਤੂੰ ਚੁਟਕੀਆਂ ਕਿਤੇ ਹੋਰ ਜਾ ਕੇ ਮਾਰੀ, ਮੇਰੇ ਸਾਹਮਣੇ ਨਹੀਂ ਨਿਕਲ ਇੱਥੋਂ।
12,000 ਦੋ ਦੋਵੇਂ, 12,000 ਦੇ ਦੋਵੇਂ ਹੀ,
ਜਾ ਭਰਾ ਜਾ, ਮੇਰਾ ਸਿਰ ਖਾ ਲਿਆ ਈ।
12,000 ਦੀ ਦੇਣੀ ਤੈਨੂੰ ਕੀ ਕਹਿੰਦੇ ਨੇ ਆ ਕੀ ਦਿੰਦੇ?
ਦੋਵੇਂ ਹੀ।
12,000 ਦਾ ਤਾਂ ਤੂੰ ਨਹੀਂ ਵਿਕਣ ਡਿਆ ਭਰਾ, ਤੂੰ ਵੀ 1 ਲੱਖ ਦਾ ਜਾਣਿਆ ਹਨਾ ਵੀ ਤਾਂ।
ਹਾਂ ਹਾਂ, ਉਹ ਫਿਰ motorcycle
Okay guys, bye.
ਨਾਨੀ ਲੱਗੀ ਸੀ ਜਾਣ ਤੇ ਰਬਾਬ ਰੋਣ ਲੱਗ ਗਈ, ਮੈਨੂੰ ਛੱਡ ਦੋ। ਵੇਖੋ ਕਿੱਦਾਂ ਚੰਬੜੀ ਵੀ ਹੁਣ ਤੈਨੂੰ ਨਹੀਂ ਜਾਣ ਦੇਣਾ,
ਨਹੀਂ ਜਾਣਾ ਪੁੱਤ, ਮੈਂ ਨਹੀਂ ਜਾਂਦੀ।
ਇਹ
ਹੁਣ ਮੈਂ ਚੱਲੀ ਆ।
ਉਹ ਫਿਰ
ਮੇਰੀ ਆ ਰਾਣੀ ਆਈ ਆਈ।
ਵੇ ਪਰੇ ਹੋ ਗਿਆ ਰੋਣਾ। ਆ ਆ ਮੇਰੇ ਪੁੱਤ, ਆ ਆ ਮੇਰੇ ਪੁੱਤ।
ਰੋਣ ਲੱਗ ਗਈ, ਛੱਡ ਵੇ।
ਹਾਂ,
ਹੁਣ ਮੈਂ ਜਾਊਂਗੀ ਤੇ ਭਲਾ ਇਹ ਕੀ ਇਹਦੇ ਰਿਐਕਸ਼ਨ ਹੁੰਦੇ ਵੇਖਦੇ।
ਨਹੀਂ ਮੇਰੇ ਪੁੱਤ, ਨਹੀਂ।
ਵੇਖੋ ਚੰਬੜੀ
ਮਨੂ ਲੈ ਜਾ, ਮਨੂ ਲੈ ਜਾ।
ਲੈ ਜਾਓ।
ਹੈਂ, ਜਾਓ,
ਆਂਦੀ ਜਾਓ, ਮੇਰੀ ਕੋਈ ਪਰਵਾਹ ਨਹੀਂ। ਵੇਖ ਲਾ।
ਲੈ ਜਾ ਇਹਨੂੰ।
ਨਾਨੀ ਨਹੀਂ ਜਾਣਾ।
ਨਾਨੀ ਲੈਣੀ ਤੇ ਮਨੂ ਲੈਣੀ ਆ।
ਆ ਬੰਦਾ
ਨਾਨੀ ਫਿਰ ਲੈ ਜਾ ਮੈਂ।
ਨਾ ਜਾ ਤੂੰ।
ਨਾਨੀ ਲੈਣੀ ਆ ਤੇ ਮੰਮਾ ਲੈਣੀ ਆ।
ਤੈਨੂੰ ਨਹੀਂ ਦੇਣਾ।
ਦੇਖੋ ਨਾਨੀ ਨਾਲ ਪਿਆਰ।
ਇੱਕ ਆਹ ਵੇਖੋ, ਚਾਹ ਹੀ ਨਹੀਂ ਪੀ। ਬੰਦ ਕਰ ਫੋਨ, ਕਾਪੀਰਾਈਟ ਕਰਨਾ ਮੇਰੇ ਵਲੌਗ 'ਚ।
ਨਹੀਂ, ਛੇਤੀ ਤਿਆਰ ਹੋਗਾ ਯਾਰ, ਜਾਣਾ ਵਾ
ਹਾਂ,
ਕਿੱਥੇ ਜਾਣਾ ਵਾ?
ਘਰ।
ਨਿਕਲ ਹੁਣੇ ਨਿਕਲ।
ਇਹ ਕੀ ਕਹਿੰਦਾ ਪੁੱਤ?
ਮੈਂ ਤੇ ਆਈ ਆਂ।
ਹੁਣ ਤੂੰ ਘਰੇ ਜਾਣਾ ਆਪਣੇ। ਮੈਂ ਵੀ ਜਾਵਾਂ।
ਐਕਸਰਸਾਈਜ਼ ਕਰ ਲਾਂ ਮੈਂ ਥੋੜੀ।
ਇਹ ਕਰਦਾ ਵਾ ਸੜਿਆ ਜਾ। ਨਹੀਂ, ਚਾਹ ਕਿੰਨੀ ਕੁ ਪੀਣੀ ਹੁੰਦੀ ਆ? ਵੱਡਾ ਗਲਾਸ।
ਜਿੰਨੀ ਵਾਰੀ ਮਿਲ ਜੇ।
ਆ ਕੀ ਕਰਨ ਡਿਆ ਵਾ?
ਥਈਆਂ ਕਰਦੇ ਨੇ ਆਵਰੇ ਕਹਿ ਛੱਡ ਦੇ ਨਾਨੀ, ਕਹਿ ਨਾਨੀ ਛੱਡ ਦੇ।
ਚੱਲ ਸ਼ਾਨੂ ਉੱਠ।
ਹੋ ਜੀ, ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤੇ ਠੰਡ ਬਹੁਤ ਜ਼ਿਆਦਾ ਲੱਗਣ ਡਈ ਆ ਨਾ ਪ੍ਰਭ? ਪੂਰੀ ਠੰਡ ਹੋਈ ਪਈ ਆ ਤੇ ਦਿਲ ਕਰਨ ਡਿਆ ਫਿਰ ਤੋਂ ਕੋਟੀਆਂ ਇੱਕ ਵਾਰੀ ਕੱਢ ਕੇ ਤੇ ਕੋਟੀਆਂ ਪਾ ਲਈਏ ਹਨਾ, ਪਰ ਪਾ ਨਹੀਂ ਸਕਦੇ, ਲੋਕਾਂ ਨੇ ਮਜ਼ਾਕ ਬਣਾਉਣਾ।
ਠੰਡ ਆ ਵੀ ਚਲੋ।
ਪੂਰੀ ਠੰਡ ਲੱਗਣ ਡਈ ਆ, ਕਿਤੇ ਗਲੇ ਵਗੈਰਾ ਪੈ ਗਏ ਆ।
ਗਲਿਆਂ ਦਾ ਬਚਾਵੇ ਬਸ।
ਦੇਖੋ ਪਿੱਛੇ ਆਉਣ ਡੇ ਤੇ ਕੀ ਦੇ ਕਰਨਾ ਹੋਵੇ ਉਹਨੂੰ। ਪ੍ਰਭ ਸਕੂਟਰੀ ਚਲਾਉਣ ਡਿਆ ਈ, ਉਹ ਸਕੂਟਰੀ ਚਲਾਉਣ ਡਿਆ, ਸਕੂਟਰੀ ਚਲਾਉਣ ਡਈ ਉਹ। ਤੇ ਵੇਖਿਓ ਪ੍ਰਭ, ਹੌਲੀ ਕਰੋ। ਤੇ ਆਹ ਵੇਖਿਓ, ਆਹ ਵੇਖ ਲਓ, ਵੇਖ ਲਓ, ਵੇਖ ਲਓ ਇਹਨਾਂ ਦਾ ਹਾਲ ਵੇਖ ਲਓ। ਇਹਦਾ ਦਿਮਾਗ ਦਮੂਗ ਹੈ ਨਹੀਂ ਆ।
ਇਹਦਾ ਨਹੀਂ ਕਸੂਰ, ਇਹਦਾ ਜਿਹੜਾ ਚੱਲ ਉਹ ਮਾਰੀ ਆ ਸਿੱਧਾ ਚੱਲ।
ਇਹਦਾ ਇਹਦਾ ਦਿਮਾਗ ਹੀ ਦਿਮਾਗ ਦਮੂਗ ਹੈ ਨਹੀਂ ਇਹਦਾ, ਉਹਨਾਂ ਕੀ ਜੇ।
ਹਾਂ, ਸਕੂਟਰੀ ਕੋ ਗੱਡੀ ਪੁੱਠੀ ਲਾ ਦੇ ਪੂਰਾ ਕਰਤਾ ਕਰ ਦੇਣੀ ਆ।
ਹੈਂ? ਸ਼ੁਦਾਈ।
ਹਾਂਜੀ, ਪਰੇ ਹੋ ਜਾਓ, ਪਰੇ ਹੋ ਜਾਓ।
ਪਹਿਲਾਂ ਕੀ ਆਂਦੀ?
ਆਂਦੀ ਇਹਨੂੰ ਮਰੋੜੇ, ਇਹਨੂੰ ਆਂਦੀ ਤੈਨੂੰ ਗੱਲ ਦਾ ਪਤਾ ਲੱਗਾ?
ਉਹ ਨਾ
ਮੈਂ ਹਾਂ।
ਹਾਂ,
ਆਂਦੀ ਇਹਨੂੰ ਮਰੋੜੀਏ, ਸਕੂਟਰੀ ਜ਼ਿਆਦਾ ਭੱਜਦੀ ਓ।
ਵੇਖ ਲਓ ਇਹਨਾਂ ਦੇ ਲੋਕ
ਉਹ ਲੋਕ ਲਾਤਾ ਹੀ ਨਾ।
ਪਰ ਇਹਨੇ ਹਾਂ, ਲੋਕ ਲਾ, ਪਰ ਮੈਂ ਸਾਰੇ ਰਾਤ ਮੈਂ ਚਲਾ ਕੇ ਆਈ, ਮੇਰੀ ਬਹਾਦਰੀ, ਮੈਂ ਇੱਕ ਦਿਨ ਚ ਜਾ
ਲਾਤਾ ਹੀ।
ਆ ਸਵਾ ਬਾਹਾਂ ਵੇਖੀ ਦੀਆਂ ਇੰਨੀਆਂ ਇੰਨੀਆਂ, ਮੈਂ ਤੇ ਵੇਖੀਆਂ ਹੀ
ਲਈ ਆਈ।
ਤੂੰ ਤੇ ਉਦਾਂ ਹੀ ਉੱਡ ਅੱਡ ਜਾਣਾ ਸੀ।
ਅੱਜ। ਆ ਵੇ ਬਾਹਾਂ ਵੇਖਦੀਆਂ ਵੀ।
ਲੈ।
ਵਾਕਈ ਬਹੁਤਾ ਹੀ ਮਾੜਾ ਹਾਲ ਇਹਦਾ।
ਆਉਂਦਿਆਂ ਵੀ ਮੈਂ ਚਲਾਉਣੀ ਗਾਈ।
ਨਹੀਂ ਨਹੀਂ, ਹੁਣ ਨਹੀਂ ਚਲਾਉਣੀ ਚਲਾਉਣੀ। ਚਲੋ ਗੁਰੂ ਘਰ ਚੱਲੀਏ, ਮੱਥਾ ਟੇਕੀਏ। ਗੁਰੂ ਘਰ ਅਸੀਂ ਪਹੁੰਚ ਚੁੱਕੇ ਹਾਂ ਤੇ ਹੁਣ ਅਸੀਂ ਮੱਥਾ ਟੇਕਾਂਗੇ।
ਆਉਂਦਿਆਂ ਮੈਂ ਚਲਾਉਣੀ।
ਚੱਲ ਬੰਦ ਕਰਨੀ, ਬਸ ਕਰ।
ਸੇਵਾ ਕਰਦੇ ਪਏ ਸਾਰੇ।
ਇਹ ਹੈ ਸੁਖ ਮਾਂਗੈ ਮੁਖ ਕਰ ਸੰਤੋਖ। ਅੰਤਰਜਾਮੀ ਪੁਰਖ ਵਿਧਾਤੇ।
ਫੇਰ ਕਿੰਨੀ ਹਵਾ ਆ ਗਈ ਹੈ ਨਾ ਪ੍ਰਭ? ਬਾਬਾ ਜੀ ਦੀ ਫੋਟੋ ਕਿੰਨੀ ਸੋਹਣੀ ਲੱਗੀ। ਦਰਸ਼ਨ ਅਸੀਂ ਕਰ ਲਿਆ ਤੇ ਹੁਣ ਅਸੀਂ ਘਰ ਨੂੰ ਚੱਲੇ ਆ।
ਭਾਜੀ ਮੈਂ ਤਾਂ ਪਾਈ ਮੈਂ ਰੇਤ ਦੇਣੀ
ਬੰਦਿਆਂ ਨੂੰ ਚਲਾ।
ਉਹ ਭਰਾ ਇਹਨੂੰ
ਹੁਣ ਇਹਨਾਂ ਲੜੀ ਜਾਣਾ ਹੀ ਆਪਸ ਚ।
ਧਿਆਨ ਨਾਲ ਬਹੁ, ਧਿਆਨ ਨਾਲ।
ਬਹੁ।
ਅੱਧੀ ਰਾਤ ਹੋਈ ਆ।
ਪਿੱਛੇ ਬਹਿ, ਪਿੱਛੇ। ਚਲੋ ਹੁਣ ਘਰ ਚੱਲ ਕੇ ਮਿਲਦੇ ਹਾਂ ਤੁਹਾਨੂੰ।
ਲੱਕੜ ਦੇ ਬਾਲੇ ਵਰਗਾ ਬਹੂ।
ਇਹਨੂੰ ਫੜਾ ਦਿਓ, ਇਹਨੇ ਆਪੇ ਜੋ ਖਾਣਾ ਖਾ ਲੇ।
ਆ ਲੈ ਲਓ।
ਨਾ, ਇਹ ਨਹੀਂ ਖਾਣਾ।
ਇਹ ਖਾ ਲਓ।
ਇਹ ਮਾਮੂ ਨੂੰ ਪਸੰਦ ਨਹੀਂ ਹੈ।
ਮਾਮੂ ਨੂੰ ਪਸੰਦ ਨਹੀਂ, ਸਾਨੂੰ ਤਾਂ ਪਸੰਦ ਆ ਨਾ। ਚੁੱਪ ਕਰਕੇ ਰੋਟੀ ਖਾ, ਚੁੱਕੀ ਜਾਣੀ ਆ। ਹੈਂ? ਨਹੀਂ ਦੇਣਾ, ਹਾਂ। ਮਲਕ ਸਾਹਿਬ, ਖਾਈਏ ਰੋਟੀ।
ਖਾਣੇ ਲਿਆਓ, ਖੋਲ ਦਾਂ।
ਭਾਜੀ, ਚੱਲਦੀ ਸਕੂਟਰੀ ਤੇ ਬ੍ਰੇਕ ਮਾਰੀ ਜਾਵੇ। ਹਾਂ? ਚੱਲਦੀ ਸਕੂਟਰੀ ਤੇ ਆਂਦਾ ਬ੍ਰੇਕ ਮਾਰ।
ਤੇ ਬਹੂ ਐ।
ਇਹ ਆਂਦੀ ਉੱਥੇ ਪਰੇ ਹੋ ਜਾਓ, ਪਰੇ ਹੋ ਜਾਓ, ਮੈਂ ਆ ਗਈ ਜੇ।
ਇੱਕ ਭਾਈ ਅੱਗੇ ਤੁਰਿਆ ਜਾ।
ਅੰਨਾ।
ਨਹੀਂ ਆ ਗਈ।
ਵੇਖ ਕਿੱਦਾਂ ਦਾਲ ਖਾਂਦਾ ਈ। ਪ੍ਰਭ, ਪਹਿਲਾਂ ਆਂਦਾ ਪਾਣੀ ਲਿਆਓ, ਮੰਮੀ ਤੇ ਤਰਸ ਖਾ ਕੇ ਪਾਣੀ ਤੇ ਦੇ ਤਾ। ਫੇਰ ਆਂਦਾ ਪੀਤਾ ਗੱਲ ਸੁਣ ਮੇਰੀ, ਪੀਤਾ ਗੱਲ ਸੁਣ, ਪੀਤਾ ਗੱਲ ਸੁਣ। ਮੈਂ, ਮੰਮੀ ਤੂੰ ਇੱਥੇ ਤਰਸ ਨਾ ਖਾਇਆ ਕਰ। ਮੰਮੀ ਆਂਦੀ ਚੱਲ ਕੋਈ ਨਹੀਂ, ਰੋਟੀ ਖਾਣ ਡਿਆ, ਮਜ਼ਾ ਮਾਰਿਆ ਜਾਂਦਾ। ਤੇ ਮੈਂ ਨਾ ਬਾਅਦ ਚ ਇਹਨੇ ਮੰਗਿਆ, ਫੇਰ ਦਾਲ ਲੈਣੀ ਸੀ, ਇਹਨੇ ਬੜੀਆਂ ਆਵਾਜ਼ਾਂ ਮਾਰੀਆਂ, ਪਰ ਗਿਆ ਆਪੇ ਤੁਰ ਕੇ। ਮੈਂ ਜਾਂਦੇ ਤੇ ਜ਼ਰੂਰ ਡੈਡੀ ਜੀ, ਜ਼ਰੂਰ। ਜਿੰਨੀ ਮਰਜ਼ੀ ਖੰਡ ਖਾਓ ਡੈਡੀ ਜੀ। ਬਸ ਇਹ ਆ ਵੀ ਗੁੜ ਮੁੱਕ ਗਿਆ ਵਾ ਤੇ ਗੁੜ ਲਿਆਉਣਾ ਯਾਰ ਹੁਣ। ਗੁੜ ਦਾ ਇਹ ਸੀ ਕਿ ਸਾਰੀ ਫੈਮਿਲੀ ਗੁੜ ਗੁੜ ਵਧੀਆ ਖਾ ਲੈਂਦੀ। ਬਾਬੇ, ਇਹਨਾਂ ਨੂੰ ਨਾ ਦਓ।
ਓਏ ਦਾਦਾ।
ਹਾਂ, ਨਹੀਂ ਨਹੀਂ, ਗੁੜ ਮਿਲ ਜਾਂਦਾ ਵਾ। ਗੁੜ ਗੁੜ ਲਿਆਉਂਦੇ ਆ ਉੱਥੋਂ। ਖਾਲੀ ਤੇ ਖਾ ਲੈ। ਤੁਸੀਂ ਵੀ ਲਏ। ਚਾਕਲੇਟਸ ਫਰਿੱਜ 'ਚ ਰੱਖ ਦੋ। ਤੇ ਬਾਕੀ ਜੋ ਵੀ ਆ ਉਹ, ਚਲੋ ਜੀ, ਕਰਦੇ ਆ ਫਿਰ ਵਲੌਗ। ਸੁਣਿਆ ਨਹੀਂ?
ਅੱਛਾ, ਅੱਛਾ।
ਚੱਲ ਭਾਂਡੇ ਚੁੱਕ।
ਮਾਸੀ ਲੱਗਦੀ ਆ।
ਪੁੱਛ ਲਓ। ਆਹ ਪਾਗਲ।
ਓ ਹੌਲੀ। ਤੇਰੀ ਕੋਈ ਨਹੀਂ ਕੁੜੀ ਨੇ।
ਤੂੰ ਜਿੰਨਾ ਮਰਜ਼ੀ ਡਿੱਗ, ਸਾਨੂੰ ਕੋਈ ਫਿਰ ਪਰਵਾਹ ਨਹੀਂ। ਬਸ ਸਾਡਾ ਨਿੱਕਾ ਜਿਹਾ ਬੱਚਾ ਨਹੀਂ ਡਿੱਗਣਾ ਚਾਹੀਦਾ।
ਲੈ ਚੁੱਪ, ਮਾਰ ਲਲਕਾਰਾ ਇਹਨੂੰ। ਵੱਢ ਲੈ ਡੱਕੀ। ਡੱਕੀ ਵੱਢ।
ਬਹੂ, ਜਿਹੜਾ ਤੈਨੂੰ ਕੰਮ ਕਿਹਾ ਉਹ ਕਰ ਦੇ।
ਕਿਹੜਾ? ਅੱਛਾ, ਉਹ ਮੈਂ ਕਰ ਦੂੰ। ਮੈਂ ਇੱਥੇ ਬਹਿਣਾ।
ਹੁਣ ਇਹਨੇ ਬੇਇੱਜ਼ਤੀ ਕਰਾਉਣੀ ਭਾਜੀ ਕੋਲ।
ਓ ਇੱਧਰ ਹੋ।
ਇਹਨੂੰ ਲੱਗਣੀ।
नाम पे लिखा है खाने वाले का नाम। हमारी गाड़ी।
ਪਿੱਛੇ ਹੋ ਜੀ।
ਓਏ ਜੰਗ ਲੱਗੀ ਜੇ, ਜੰਗ, ਬੜੀ ਤਗੜੀ ਜੰਗ ਲੱਗੀ ਜੇ।
ਪਾਗਲ ਜਿਹਾ।
ਕਿਉਂ ਘੁੰਮਣਾ ਵਾ?
ਨਾਲੇ ਆਪਣੀਆਂ।
ਕਹਿ ਮੰਨੂ, ਕਹਿ ਮੱਲੀ, ਕਹਿ ਪੱਬ, ਕਹਿ ਚੁੱਪ ਕਰ ਜੋ। ਕਹਿ ਡਰਦੇ ਜੇ ਨਾ ਤੁਸੀਂ। ਮਨੂ ਡਰਦੀ ਨਾ। ਕਹਿ ਚੁੱਪ। ਇਹ ਕਹਿ ਮਾਮੂ। ਕਹਿ ਤੂੰ ਕਿਹਦੀ ਪਰੀ ਆ? ਕਹਿ ਮਾਮੂ ਦੀ।
ਪਰੀ ਕਿਹਦੀ ਆ? ਮਾਮੀ ਦੀ। ਕਹਿ, ਕਹਿ ਮਾਮੂ ਦੀ।
ਮਾਮੀ ਦੀ। ਹਾਏ ਪ੍ਰਭ, ਸੁਣ ਲਓ ਗੱਲਾਂ।
ਮਾਮੂ ਦੀ।
ਮਾਮੀ ਆ ਵੀ ਗਈ ਜੇ।
ਓਹੋ, ਮਾਮੂ ਦੀ।
ਜ਼ਮੀਨ ਚੋਂ ਤਾਂ ਨਿਕਲ ਜਾ, ਮਾਮੀ ਫਿਰ ਲੈ ਆਈ। ਨਾਲੇ ਧਰੋ ਚਾਰ।
ਇੱਧਰ ਵੇਖੀ।
ਕੁੜੀ ਵਿਗਾੜ ਦੇਣੀ
ਜਿੱਦਾਂ ਕਹੂੰ ਕਹਿ ਯੋ। ਕਹਿ ਚੁੱਪ ਕਰੋ। ਪਹਿਲਾਂ ਕਹਿ, ਕਹਿ ਚੁੱਪ ਕਰੋ।
ਕਮੀਜ਼ ਦਾ ਯਾਰ।
ਕਹਿ ਕਿਹਨੇ ਕੂਣਾ ਨਹੀਂ ਆ। ਕਹਿ ਮਾਮਾ ਤੂੰ ਮੇਰੇ।
ਇਹ ਹੈ ਉਹ ਜਿਹੇ ਸ਼ਦਾਈ ਆ ਜੇ ਮਗਰ ਲਾ ਲੈ ਉਹਨੂੰ।
ਕਹਿ ਕਹਿ ਚੂ, ਕਹਿ ਚੂ, ਕਹਿ ਚੂ।
ਨਿਆਣੇ ਚੁੱਕਣਾ ਲੱਗਦਾ ਵਾ।
ਕਹਿ ਚੁੱਪ, ਕਹਿ ਚੁੱਪ। ਬਾਬੂ ਗੁੱਸੇ ਹੁੰਦਾ ਈ। ਕਹਿ ਹੱਪਾ, ਕਹਿ ਕੁੱਟੂੰਗੀ।
ਇਹ ਨਿਆਣੇ ਚੁੱਕਣ ਚੱਕਿਆ ਮਸ਼ਹੂਰ ਆ।
ਇੱਧਰ ਵੇਖ ਲਓ।
ਇਹਦਾ ਮੈਂਟਲ ਹੀ ਹੋ ਗਿਆ ਯਾਰ ਦਾ ਮੈਨੂੰ।
ਮੈਨੂੰ ਮਾਰਦੀ ਆ, ਹੱਪ ਕਰ ਇਹਨੂੰ। ਕਹਿ ਚੁੱਪ।
ਚਲੋ ਗਾਇਸ, let's start.
ਕੀ ਬਿਮਾਰੀ ਹੈ?
ਪਾਪਾ ਜਮਲੇ ਅੰਦਰ ਵਾੜ ਲੈ।
ਸਰਦਾਰ ਜੀ, ਚਾਹ ਵਿੱਚ ਬਿਨਾਂ ਖੰਡ ਜਾ ਕੇ ਕਦੇ ਸੁੱਕੀ ਚਾਹ?
ਭਾਜੀ ਨਾਲ ਭੁਜੀਆ ਵੀ ਲਿਆ ਸਕਦਾ।
ਨਾਲ ਛਿੱਤਰ। ਨਾਲ ਦਾੜ।
ਆਓ ਵੀ।
ਡਰਦੀ ਆ ਮੇਰੇ ਤੋਂ।
ਫਾਈਟਿੰਗ।
ਡਰ ਪਾਇਆ ਵਾ।
ਇੱਧਰ ਆ, ਗੱਲ ਸੁਣ ਬੜਾ ਕੁਝ।
ਔਰ
ਨਹੀਂ ਨਹੀਂ ਨਹੀਂ।
ਬੜਾ ਪਰੇਸ਼ਾਨ ਕੀਤਾ।
ਆਂਦਾ ਭਾਜੀ ਨੂੰ ਸੌਣ ਦਾ ਬੜਾ ਮਜ਼ਾ ਆਉਂਦਾ ਆ।
ਇਹ ਬੜਾ ਇਹਨੇ ਵਾਸਤਾ ਆਇਆ।
ਖੇਡ ਆ ਗਏ।
ਹਾਏ।
ਚੱਲ ਖੇਡ ਬਣਾ ਕੇ।
ਇਹਦਾ ਆਪੇ ਤੁਰਿਆ ਜਾਣਾ ਇਹ।
ਯਾਰ, ਅਸੀਂ ਵੀ ਇੰਨੇ ਗੇਮ ਵਾਲੇ। ਮੈਂ
ਅਸੀਂ ਤਾਂ ਪਹਿਲਾਂ ਬੰਦੇ ਹਿਲਾ ਲਈਏ, ਜਿਤਾ ਲਈਏ।
ਚੱਲ ਆ ਜਾ ਬਾਹਰ, ਮੂਵੀ ਬਾਹਰ ਕੇ ਆਈਏ।
ਮੈਂ ਵੀ ਖੇਡਣੀ ਆ।
ਇੱਥੇ ਤੁਰ ਕੇ ਆ।
ਤੈਨੂੰ ਤਾਂ ਹੀ ਖੜਾਵਾਂਗੇ ਸਾਡੀ ਮੰਮੂ ਦੇ।
ਉਂਗੀ ਫੜ ਲਓ।
ਮਕਾਓ ਛੇਤੀ ਛੇਤੀ।
ਪਹਿਲਾਂ ਕੁਛ ਕੁ ਬੰਦਿਆਂ ਦਾ ਕੰਮ ਕਰ ਲਈਏ ਸਮਾਂ।
ਉਂਗਲ ਫੜ ਲਓ।
ਫੇਰ ਵੱਡੀ ਜਾਵਾਂ ਫੇਰ। ਓਏ ਯਾਰ, ਭੱਜ ਗਈ, ਭੱਜ ਗਈ।
ਜਿਉਂਦਾ ਰਹੇ ਵੇ ਜਿਉਣ ਵਾਲੇ।
ਓਏ, ਉਹ ਭੱਜ ਗਈ।
ਓ ਮਾਈ ਗੌਡ, ਦੀਦੀ ਨੇ ਡੰਗਤਾ।
ਇਹ ਹੈਗਾ ਹੀ ਮੈਂਟਲ ਆ, ਹੁਣ ਕੀ ਕਰ ਸਕਦੇ ਆ? ਅੱਧਾ ਤੇ
ਦੋਵੇਂ ਸਰਾਣੇ ਤੇ ਖੜੋਤੇ।
ਜੋ ਬੰਦੇ ਦੀਦੀ ਨੂੰ ਟੰਗਤਾ। ਗਾਇਸ, ਗੇਮ ਬਹੁਤ ਇੰਟਰਸਟਿੰਗ ਲੱਗੀ ਹੈ। ਜੋ ਗੇਮ ਵੀ ਦਿਖਾ ਦਈਏ।
ਛੱਡ ਦਿੰਦਾ।
ਤੋਰਿਆ ਵਾ, ਉਹ ਆਪਣਾ ਬਚਾਅ ਕਰ ਲੈ। ਤੂੰ ਮੈਨੂੰ ਤੋਰਨ ਡਿਆ, ਤੂੰ ਤੋਰ।
ਜੁੜੀ ਖੁੱਲ ਗਈ ਆ ਮੇਰੀ।
ਤੂੰ ਤੋਰ ਹੁਣ।
ਚੱਲ ਚੱਲ ਮਲੀ ਚੱਲ।
ਵੇਟ ਕਰ, ਵੇਟ। ਤੋਰ ਹੁਣ।
ਕਰੀ ਜਾ।
ਤੂੰ ਮੇਰਾ ਗਲੀ ਤੋਰਿਆ ਸੀ।
ਕਰੀ ਜਾਂਦੇ ਨੂੰ ਵੇਟ ਕਰੀ ਜਾ। ਚਲੋ।
ਮੰਮੀ ਸੌਰੀ, ਮੈਂ ਕੁਝ ਨਹੀਂ ਕਰ ਸਕਦੀ।
ਐਡੀ ਦੂਰੋਂ ਲਿਆ ਕੇ।
ਗਾਇਸ,
ਮੇਰਾ ਕੋਈ ਕਸੂਰ ਨਹੀਂ, ਮੈਨੂੰ ਮਾਫ ਕਰ।
ਪਤਾ ਮੈਨੂੰ ਹੈ।
गेम बहुत इंटरेस्टिंग लगी है, देखते हैं कौन जीतेगा।
ਹਾਂ, ਸਹੀ ਗੱਲ ਹੈ, ਲਾਸਟ ਬਸ ਚੱਲਣ ਡਿਆ ਵਾ।
और कौन हारेगा।
ਜੋਬਨ ਵੀ ਦੋਵੇਂ ਲੈ ਗਈ ਨਾ, ਮੈਨੂੰ ਹਰਾਉਣਾ ਤੈਨੂੰ।
ਮੰਮੀ ਤੂੰ ਘੇਰ ਸਕਦੀ ਆ, ਜੇ ਮੰਮੀ ਤੂੰ ਘੇਰਨਾ ਹੋਵੇ।
ਉਹ ਦੋ ਤੇ ਲਾ ਕੇ ਚਲ ਗਏ, ਮੈਂ ਕਿੱਥੋਂ ਘੇਰ ਲੈਣਾ? ਬਸ ਯਾਰ।
ਵੇਖਾ ਉਹ ਇੱਥੇ ਲੱਗ ਗਿਆ ਮੈਂ।
गाइस, ये देखो, आपका मैच लग रहा है बहुत।
ਮੰਮੀ, ਤੂੰ ਮੇਰੇ ਵਿੱਚ ਕਿੱਥੋਂ ਆ ਗਈ ਆ?
ਓਏ ਲੈ ਗਿਆ।
ਇਹ ਦੇਖੋ।
ਓਏ ਓਏ ਓਏ, ਹੁਣ ਇੱਕ ਨਹੀਂ ਹੋਣਾ।
ਵਾਹਿਗੁਰੂ ਜੀ ਦਾ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
दीदी आगे जा रहे हैं, अब देखते हैं। Oh my God, जोबन जीत चुका है, हम देखते हैं कौन जीतेगा। ये देखो, फाइटिंग हो रही है।
ਵੇ।
ਬੜਾ ਮਜ਼ਾ ਆਇਆ ਇਹਨੂੰ ਰਾਹ ਇਹਨੂੰ ਫੰਡੇ ਵਾਲੀ ਨੇ।
फाइटिंग, ओ my God.
ਬੜਾ ਮਜ਼ਾ ਆਇਆ ਇਹਨੂੰ।
ਅਜੇ ਮੈਂ ਹਾਰੀ ਨਹੀਂ ਆ, ਠੀਕ ਹੈ ਨਾ?
अरे दीदी नहीं हारे।
ਅਜੇ ਮੇਰੇ ਚਾਂਸ ਹੈਗੇ ਆ।
ਮਾਸੀ, ਮੈਂ ਨਾ ਇਹ ਨਹੀਂ, ਇਹਨੇ ਨਹੀਂ ਜਿੱਤਣਾ।
ਹੁਣ ਲਾਈ ਤੂੰ ਮੇਰੇ ਨਾਲ ਮੈਚ, ਮੈਂ ਤੈਨੂੰ ਵੇਖ ਲੂੰਗਾ।
ਚੱਲਣਾ ਕਰਵਾਵੇਂ।
गाइस, बहुत ही
ਮਾਸੀ, ਤੂੰ ਜਿੱਤ ਗਈ ਆ।
ਮਾਸੀ।
ਨਹੀਂ।
ਓ ਮਾਈ ਗॉड, ਦੀਦੀ ਜਿੱਤ ਗਏ ਗਾਇਸ, ਕੰਗ੍ਰੈਚੁਲੇਸ਼ਨ।
ਹਾਂਜੀ, ਬਾਕੀ ਜੇ ਕਰ ਰਹੇ ਵਲੌਗ ਦਾ ਇੱਥੇ ਐਂਡ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸੋਹਣੇ ਜਿਹਾ ਕਮੈਂਟ ਕਰਨਾ।
ਲਾਈਕ ਐਂਡ ਕਮੈਂਟ ਜ਼ਰੂਰ ਕਰਿਓ।
ਤੁਹਾਨੂੰ ਨਵੀਂ ਵੀਡੀਓ ਸਾਰਿਆਂ ਨੂੰ ਬਾਏ ਬਾਏ ਤੇ Channel ਨੂੰ ਸਬਸਕ੍ਰਾਈਬ ਕਰੋ ਐਦਾਂ ਹੀ ਘੈਂਟ ਘੈਂਟ ਵੀਡੀਓ ਵੇਖਣ ਵਾਸਤੇ, ਵਧੀਆ ਤੋਂ ਵਧੀਆ।
ਲਵ you. ਤੇ ਅੱਗੇ ਵਧੀਆ ਵਧੀਆ ਪੇਜਾਂ ਨੂੰ ਫੋਲੋ ਕਰ ਲਓ।
ਕਿਹੜੇ ਪੇਜ ਦਾ? ਤੇ ਚਲੋ ਹੁਣ ਵਧੀਆ ਵਲੌਗ ਵੇਖਣ ਨੂੰ ਮਿਲਨੇ ਤੁਹਾਨੂੰ ਦੋ ਤਿੰਨ ਦਿਨ, ਕਿਉਂਕਿ ਇਹ ਪਾਗਲ ਪਾਗਲ ਪਾਗਲ
ਅਸੀਂ ਚੱਲੇ ਆ।
ਇਹ ਸਾਡੇ ਪ੍ਰਾਹੁਣੇ।
ਕੱਲ ਸਾਡੀ ਫਲਾਈਟ ਆ, ਅਸੀਂ ਚੱਲੇ ਆ। Okay, bye guys.
ਚਲੋ ਠੀਕ ਆ ਜੀ, ਬਾਏ ਬਾਏ।
ਨਹੀਂ ਨਾ ਵੀ ਤੁਹਾਨੂੰ ਸਵੇਰੇ ਮਿਲਾਂਗੇ।
ਸਵੇਰੇ ਮਿਲਣਗੇ, ਅੱਧੇ ਵਲੌਗ ਚ ਮਿਲਣਗੇ।
ਅੱਧੇ ਬਲੌਗ 'ਚ ਮਿਲਾਂਗੇ। Okay, bye guys.
ਉਹਨਾਂ ਨੂੰ ਭਾਈ ਅੱਖਾਂ ਮਲਦੇ ਹੁਣ ਜਦੋਂ ਬੰਦੇ ਵਲੋਗ ਦੇ ਉੱਪਰ ਤੇ।
ਪਹਿਲਾਂ ਐਡਿਟ ਕੀਤਾ, ਸਵੇਰੇ ਪੈਣਾ ਇਹ ਜਿਹੜਾ ਐਡਿਟ
ਚਲੋ ਬਾਏ। ਲਾਸ਼ ਵੀ ਆ ਗਈ।
ਗਾਇਸ, ਆਏ ਤੁਹਾਨੂੰ ਵਧੀਆ ਲੱਗੇ ਹੁਣ, ਬਾਏ।
ਠੀਕ ਆ ਜੀ, ਬਾਏ ਬਾਏ।